ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੇ ਆਪਣੇ Kaur Sandhu Boutique and Beauty Salon Dhuri ਤੋਂ ਹਨਾ ਕੱਪੜੇ ਰੈਡੀ ਹੋਏ ਆ ਤੇ ਜਿਹੜੇ ਆਪਣੇ ਵਰਕ ਹੋ ਕੇ ਕੱਪੜੇ ਆਏ ਆ ਹਨਾ, ਸੂਟ ਆਇਆ ਵਰਕ ਹੋ ਕੇ, ਹੈਂਡ ਵਰਕ ਹੋ ਕੇ ਜਾਂ ਆਰੀ ਵਰਕ ਹੋ ਕੇ ਜਾਂ ਥਰੈਡ ਵਰਕ ਹੋ ਕੇ ਹਨਾ, ਮੈਂ ਤੁਹਾਨੂੰ ਆਪਣੇ ਕਾਰੀਗਰਾਂ ਦਾ ਕੰਮ ਚੈੱਕ ਕਰਵਾਉਣ ਲੱਗੀ ਹਾਂ। ਸਾਡੇ ਬੁਟੀਕ ਦਾ ਵਰਕ ਚੈੱਕ ਕਰਵਾਉਣ ਲੱਗੀ ਹਾਂ, ਕਿਉਂਕਿ ਵਿਸ਼ਵਾਸ ਬਣਾਉਣਾ ਬਹੁਤ ਔਖਾ ਹੁੰਦਾ ਹੈ ਨਾ। ਤੇ ਬਹੁਤ ਜ਼ਿਆਦਾ ਮੈਂ ਫਿਰ ਵੀ ਥੈਂਕਫੁੱਲ ਆ ਹਨਾ ਭੈਣਾਂ ਦਾ, ਬਹੁਤ ਜ਼ਿਆਦਾ ਵਿਸ਼ਵਾਸ ਬਣਾਉਂਦੀਆਂ ਨੇ, ਸਾਨੂੰ ਬਹੁਤ ਜ਼ਿਆਦਾ ਜਿਹੜੇ ਹੈਗੇ ਕੱਪੜੇ ਦੇ ਰਹੇ ਨੇ ਹਨਾ ਵਰਕ ਕਰਾਉਣ ਵਾਸਤੇ। ਬਹੁਤ ਜ਼ਿਆਦਾ ਜਿਹੜਾ ਸਾਡਾ ਕੰਮ ਪਸੰਦ ਵੀ ਕੀਤਾ ਜਾਂਦਾ, ਬਹੁਤ ਜ਼ਿਆਦਾ ਕਹਿੰਦੇ ਆ ਵੀ ਸਫਾਈ ਦਾ ਕੰਮ ਹੈ ਤੇ ਸੋਹਣਾ ਕੰਮ ਹੈ। ਜਿੰਨੇ ਵੀ ਆਪਣੇ ਸੂਟ ਤਿਆਰ ਹੁੰਦੇ ਹੁੰਦੇ ਆ, ਕਿਉਂਕਿ ਕਿਸੇ ਨੇ ਵੀ ਕਰਵਾਉਣੇ ਹੁੰਦੇ ਆ ਹਨਾ, ਅਗਲਾ ਥੋੜਾ ਜਿਹਾ ਜਿਹੜਾ ਹੈਗਾ ਦੇਖਣਾ ਤਾਂ ਪਸੰਦ ਕਰਦਾ ਹੀ ਹੈ। ਬਹੁਤ ਭੈਣਾਂ ਚਲੋ ਐਦਾਂ ਹੁੰਦੀਆਂ ਨੇ ਹਨਾ, ਵਹਿਮ ਜਿਹਾ ਰਹਿੰਦਾ ਮਨ 'ਚ ਵੀ ਖਾਣੀ ਕਿੱਦਾਂ ਦਾ ਕੰਮ ਹੋਊਗਾ, ਤਾਂ ਕਰਕੇ ਆਪਾਂ ਜਿਹੜਾ ਹੈਗਾ ਆਪਣਾ ਵਰਕ ਤੁਹਾਨੂੰ ਚੈੱਕ ਕਰਵਾਉਣੇ ਹੁੰਦੇ ਆ। ਦੇਖੋ, ਚੈੱਕ ਕਰ ਸਕਦੇ ਹੋ, ਪਿਓਰ ਪਸ਼ਮੀਨੇ ਦੇ ਉੱਤੇ ਜਿਹੜਾ ਵਰਕ ਹੋਇਆ ਹੋਇਆ। ਦੇਖੋ, ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਕਿਤੇ ਵੀ ਇੰਨੀ ਜ਼ਿਆਦਾ ਸਫਾਈ ਦੇ ਨਾਲ ਕੰਮ ਕਰਿਆ ਹੋਇਆ। ਕਿਉਂਕਿ ਮੇਰੀ ਖੁਦ ਦੀ ਆਦਤ ਹੈ ਜੀ, ਮੈਂ ਜਿਹੜਾ ਹੈਗਾ ਜਿਵੇਂ ਆਪਾਂ ਕਹਿ ਲਈਏ ਮਹਿੰਗਾ ਕੰਮ ਜ਼ਰੂਰ ਕਰਵਾ ਲੂੰਗੀ, ਪਰ ਮੈਨੂੰ ਮਾੜਾ ਕੰਮ ਪਸੰਦ ਨਹੀਂ ਆਉਂਦਾ। ਬਹੁਤ ਜ਼ਿਆਦਾ ਸਾਡੇ ਕੋਲੇ ਹਨਾ ਕਾਰੀਗਰ ਆ ਰਹੇ ਨੇ ਵੀ ਸਾਨੂੰ ਕੰਮ ਦੇ ਦਿਓ ਜੀ, ਸਾਨੂੰ ਕੰਮ ਦੇ ਦਿਓ, ਸਾਨੂੰ ਰੱਖ ਲਓ ਬੁਟੀਕ ਤੇ। ਪਰ ਮੈਂ ਪਹਿਲਾਂ ਜਿਹੜਾ ਹੈਗਾ ਆਪਾਂ ਟਰਾਇਲ ਵਗੈਰਾ ਲੈ ਕੇ ਹਨਾ ਫੇਰ ਹੀ ਕੰਮ ਦਿੰਦੇ ਹੁੰਦੇ ਆ। ਤੇ ਦੇਖੋ, ਮੈਨੂੰ ਇਹਨਾਂ ਦਾ ਕੰਮ ਬਹੁਤ ਜ਼ਿਆਦਾ ਪਸੰਦ ਆ। ਸਾਡੇ ਪੱਕੇ ਜਿਹੜੇ ਹੈਗੇ ਪੁਰਾਣੇ ਕਾਰੀਗਰ ਹੈਗੇ ਆ, ਉਹੀ ਜਿਹੜਾ ਹੈਗਾ ਕੰਮ ਕਰ ਰਹੇ ਆ ਸਾਡੇ ਕੋਲੇ। ਦੇਖੋ, ਬਹੁਤ ਜ਼ਿਆਦਾ ਸੋਹਣੀ ਫਿਨਿਸ਼ਿੰਗ ਦੇ ਨਾਲ, ਜਿੱਦਾਂ ਅਸੀਂ ਫੋਟੋ ਭੇਜੀ ਸੀਗੀ, ਇਹ ਭੈਣ ਨੇ ਜਿੱਦਾਂ ਦੀ ਫੋਟੋ ਭੇਜੀ ਸੀਗੀ, ਸੇਮ ਵਰਕ ਕਰਿਆ ਉਹਨਾਂ ਨੇ, ਸੇਮ ਕਲਰ ਲਾਇਆ, ਸੇਮ ਹੀ ਕਲਰ ਦਿੱਤਾ ਸੀਗਾ ਉਹਨਾਂ ਨੇ ਐਦਾਂ ਦਾ। ਆ ਦੇਖੋ, ਇਹ ਬਾਜੂ ਤੇ ਵਰਕ ਹੈ। ਇਹਦੇ ਨਾਲ ਤੁਸੀਂ ਕੁਝ ਵੀ ਕਰਵਾ ਸਕਦੇ ਹੋ, ਮੂਰੀ ਵਰਕ ਵੀ ਕਰਵਾ ਸਕਦੇ ਹੋ ਹਨਾ, ਉਹ ਤੁਹਾਡੀ ਚੋਇਸ ਹੈ। ਤੁਸੀਂ ਮੂਰੀ ਵਰਕ ਵੀ ਕਰਵਾ ਸਕਦੇ ਹੋ, ਗਲਾ ਵਰਕ ਵੀ ਕਰਵਾ ਸਕਦੇ ਹੋ। ਇਹ ਜਿਹੜਾ ਹੈਗਾ ਉਹਨਾਂ ਨੇ ਕੱਲਾ ਘੇਰਾ ਹੀ ਕਰਵਾਇਆ ਸੀਗਾ, ਕੱਲਾ ਘੇਰਾ ਕਰਵਾਇਆ। ਘੇਰਾ ਵੀ ਉਹਨਾਂ ਦਾ ਜ਼ਿਆਦਾ ਸੀਗਾ ਇੱਥੋਂ ਜਿਹੜਾ ਹੈਗਾ, ਜਿਵੇਂ ਕਹਿ ਲਈਏ 24-25 ਇੰਚ ਦਾ ਘੇਰਾ, ਉਹਦੇ ਹਿਸਾਬ ਨਾਲ ਹਨਾ। ਜੇ ਕੋਈ ਭਾਰੇ ਵੀ ਹੁੰਦੇ ਨੇ, ਕਿਸੇ ਨੇ 29-30 ਇੰਚ ਦਾ ਜਾਂ ਕਢਾਈਆਂ ਤੇ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਪਤਲਾ ਹੈਗਾ ਹਨਾ, ਜਿਹੜੇ ਦੂਜੀਆਂ ਕਢਾਈਆਂ ਹੁੰਦੇ ਨੇ, ਘੇਰੇ ਦਾ ਕਢਾਇਆ ਕਢਾਈ ਜਾਂ ਚਾਕਾਂ ਦੀ ਕਢਾਈ ਪਾਉਣਾ ਪਸੰਦ ਕਰਦੇ ਨੇ ਹਨਾ, ਉਹ ਆਪਣੇ ਨਾਪ ਦੇ ਹਿਸਾਬ ਨਾਲ ਬਣਵਾ ਸਕਦੇ ਆ। ਜਾਂ ਜਿੱਦਾਂ ਕੋਈ ਹੈਵੀ ਨਾਪ ਦਾ ਹੁੰਦਾ ਨਾ, ਉਹਨਾਂ ਦੀ ਵੀ ਇਹ ਕਢਾਈ ਨਹੀਂ ਆਉਂਦੀ, ਜਿਹੜੇ ਆਪਾਂ ਦੂਜੇ ਬਣੇ ਬਣਾਏ ਸੂਟ ਲੈਂਦੇ ਆ, ਜਾਂ ਕੋਈ ਪਤਲਾ ਹੁੰਦਾ, ਉਹਨਾਂ ਦੀ ਵੀ ਇਹ ਕਢਾਈ ਫਿੱਟ ਨਹੀਂ ਆਉਂਦੀ। ਇਹ ਅਸੀਂ ਉਹਦੇ ਹਿਸਾਬ ਨਾਲ ਕਢਾਈ ਕਰਵਾਈ ਹੋਈ ਹੈਗੀ ਸਾਰੀ।
ਅਗਲੇ ਆਪਣੇ ਹੈਗੇ ਜੀ ਹੈਂਡ ਵਰਕ ਦੇ ਸੂਟ, ਥਰੈਡ ਵਰਕ ਵੀ ਦਿਖਾਵਾਂਗੇ, ਹੋਰ ਵੀ ਥਰੈਡ ਵਰਕ ਹੈਗੇ ਆ। ਆ ਦੇਖੋ, ਇਹ ਵੀ ਅਸੀਂ ਜਿਹੜਾ ਹੈਗਾ ਕੱਪੜਾ ਲੈ ਕੇ ਡਾਈ ਕਰਵਾਇਆ, ਇਹ ਹਜੇ ਸਟਿਚ ਕਰਨਾ ਆ। ਆ ਦੇਖੋ, ਜਿੱਦਾਂ ਉਹਨਾਂ ਨੇ ਕਿਹਾ ਸੀਗਾ ਸਾਨੂੰ ਲਾਈਟ ਜਿਹਾ ਵਰਕ ਕਰਵਾਉਣ ਵਾਸਤੇ, ਗਲੇ ਦਾ ਵੀ ਨੈਕ ਵਰਕ ਕਰਾਇਆ। ਇਹ ਉਹਨਾਂ ਨੇ ਦੁਪੱਟਾ ਦਿੱਤਾ ਸੀਗਾ ਆਪਣਾ, ਇਹ ਜਿਹੜਾ ਦੁਪੱਟਾ ਦਿੱਤਾ ਸੀਗਾ, ਉਹਨਾਂ ਕੋਲੇ ਆਪਦਾ ਦੁਪੱਟਾ ਸੀਗਾ, ਉਹਨਾਂ ਨੇ ਇਹ ਕਲਰ ਕਰਵਾਉਣ ਨੂੰ ਕਿਹਾ ਸੀਗਾ, ਗੋਲਡਨ ਕਲਰ, ਜਿਹੜੇ ਇਹ ਗੋਟਾ ਪੱਤੀ ਲੱਗਿਆ ਹੋਇਆ। ਅਸੀਂ ਇਹ ਕਲਰ ਕਿਹਾ ਸੀਗਾ ਉਹਨਾਂ ਨੂੰ, ਉਹ ਕਹਿੰਦੇ ਇਹ ਕਲਰ ਨਹੀਂ ਲੈਣਾ, ਇਹ ਵਾਲਾ ਗੋਲਡਨ ਕਲਰ ਹੈ ਜਿਹੜਾ ਸੂਟ ਦਾ ਆਪਣਾ ਬੇਸ ਹੈਗਾ ਆ। ਤੇ ਇਹ ਦੁਪੱਟਾ ਸੀਗਾ ਉਹਨਾਂ ਦਾ। ਆ ਦੇਖੋ, ਉਹਨਾਂ ਨੇ ਕੱਲਾ ਹਲਕਾ ਜਿਹਾ ਵਰਕ ਕਰਨ ਨੂੰ ਕਿਹਾ ਸੀਗਾ। ਦੇਖੋ, ਗਲੇ ਦਾ ਤੇ ਬਾਹਾਂ ਦਾ, ਗਲੇ ਦਾ ਤੇ ਬਾਹਾਂ ਦਾ ਦੇਖੋ ਸੇਮ ਕਲਰ ਪਾ ਕੇ ਉਹਨਾਂ ਨੇ ਸੇਮ ਕਲਰ ਨਾਲ ਲਾ ਕੇ ਦੇਖੋ ਵਰਕ ਕਰਿਆ, ਬੜਾ ਸੋਹਣਾ ਜਿਹੜਾ ਹੈਗਾ ਵਰਕ ਕਰਿਆ, ਨਾਲ ਥਰੈਡ ਵਰਕ ਹੈ, ਆਰੀ ਵਰਕ ਹੈ, ਪਲੱਸ ਹੈਂਡ ਵਰਕ ਹੈ। ਤੇ ਬਹੁਤ ਸੋਹਣਾ ਪਿਓਰ ਨੈਚੁਰਲ ਕਰੇਬ ਦੇ ਉੱਤੇ ਜਿਹੜਾ ਹੈਗਾ ਇਹ ਵਰਕ ਕਰਵਾਇਆ ਹੋਇਆ ਸਾਡਾ। ਤੇ ਸਾਰੇ ਜਿਹੜੇ ਹੈਗੇ ਕਾਰੀਗਰ ਆਪਣੇ ਅਲੱਗ-ਅਲੱਗ ਹੈਗੇ ਨੇ ਜੀ, ਹੈਂਡ ਵਰਕ ਵਾਲੇ ਤੇ ਥਰੈਡ ਵਰਕ ਵਾਲੇ। ਬਹੁਤ ਸੋਹਣਾ ਕੰਮ ਹੈ, ਕੰਮ ਤਾਂ ਕਹਿਣ ਦੀ ਉਹਨਾਂ ਨੂੰ ਜ਼ਰੂਰਤ ਨਹੀਂ ਪੈਂਦੀ ਹੈਗੀ, ਇੰਨਾ ਕੁ ਸੋਹਣਾ ਕੰਮ ਕਰਦੇ ਆ। ਦੇਖੋ, ਅਗਲਾ ਆਪਣਾ ਸੂਟ ਹੈਗਾ ਜੀ ਰਸਟ ਕਲਰ ਦਾ, ਜਿੱਦਾਂ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਹੈਗਾ ਇਹ ਰਸਟ ਕਲਰ, ਹਨਾ। ਆ ਦੇਖੋ, ਇਹ ਵੀ ਪਿਓਰ ਨੈਚੁਰਲ ਕਰੇਬ ਤੇ ਹੈਗਾ, ਪਿਓਰ ਨੈਚੁਰਲ ਕਰੇਬ ਤੇ ਹੈਗਾ। ਦੇਖੋ, ਇਹ ਵੀ ਕਿੰਨਾ ਸੋਹਣਾ ਵਰਕ ਕਰਿਆ, ਇਹ ਵੀ ਫੋਟੋ ਤੋਂ ਵਰਕ ਕਰਿਆ ਹੋਇਆ, ਜਿੱਦਾਂ ਦਾ ਮਤਲਬ ਕਿ ਕਸਟਮਰ ਦੀ ਚੁਆਇਸ ਸੀਗੀ, ਹਨਾ। ਐਵੇਂ ਦੇ ਸੂਟ ਤੁਹਾਨੂੰ ਸਾਡੇ ਬੁਟੀਕ ਤੋਂ ਵੀ ਮਿਲ ਜਾਣਗੇ, ਅਸੀਂ ਰੈਡੀ ਕਰਵਾਏ ਹੋਏ ਖੁਦ ਵੀ ਸੂਟ ਰੱਖ ਲੈਂਦੇ ਹਾਂ। ਚਲੋ ਜੇ ਤੁਸੀਂ ਕੋਈ ਚੁਆਇਸ ਹੈ ਤੁਹਾਡੀ, ਕਲਰ ਚੁਆਇਸ ਹੈ ਜਾਂ ਹਨਾ ਕੋਈ ਵਰਕ ਚੁਆਇਸ ਹੈ, ਉਹ ਅਸੀਂ ਉਹ ਚੁਆਇਸ ਦੇ ਹਿਸਾਬ ਨਾਲ ਵੀ ਕਰਵਾ ਦਿੰਦੇ ਹਾਂ। ਇਹ ਸੂਟ ਜਿਹੜੇ ਹੈਗੇ ਤੁਹਾਨੂੰ ਸਾਡੇ ਬੁਟੀਕ ਤੋਂ ਵੀ ਮਿਲ ਜਾਣਗੇ ਜੀ ਵਰਕ ਕਰੇ ਹੋਏ। ਸਾਡੇ ਜਿੱਦਾਂ ਬੁਟੀਕ ਤੋਂ ਮਿਲਣਗੇ ਤੁਹਾਨੂੰ, ਦੁਪੱਟੇ ਵਗੈਰਾ ਨਾਲ ਲੱਗੇ ਹੋਏ ਮਿਲ ਜਾਣਗੇ। ਅਸੀਂ ਸਾਰਾ ਕੁਛ ਜਿੱਦਾਂ ਇਹੋ ਜਿਹੇ ਸੂਟ ਅਸੀਂ ਵੀ ਆਪਦੇ ਬੁਟੀਕ 'ਤੇ ਰੱਖਦੇ ਹਾਂ, ਸਾਡੇ ਦੁਪੱਟੇ ਵਗੈਰਾ ਨਾਲ ਰੈਡੀ ਕਰਕੇ ਰੱਖੇ ਹੁੰਦੇ ਆ, ਤੁਸੀਂ ਖਰੀਦ ਸਕਦੇ ਹੋ ਆ ਕੇ। ਦੇਖੋ ਕਿੰਨਾ ਸੋਹਣਾ ਵਰਕ ਹੈ, ਬਾਜੂ ਵਰਕ ਹੈਵੀ, ਫੁੱਲ ਹੈਵੀ, ਨਾਲ ਥਰੈਡ ਵਰਕ ਸੇਮ ਹੀ, ਆਰੀ ਵਰਕ ਤੇ ਜਿਹੜਾ ਹੈਗਾ ਪਰਲ ਵਰਕ ਵੀ ਹੈ, ਹਨਾ। ਹੈਂਡ ਵਰਕ ਦਾ ਕੰਮ ਹੈ, ਸਿੱਪੀ ਵਰਕ ਦਾ ਬਹੁਤ ਸੋਹਣਾ ਕੰਮ ਕਰਿਆ ਹੋਇਆ ਕਾਰੀਗਰਾਂ ਦਾ, ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਕੰਮ ਕਰਿਆ ਹੋਇਆ। ਇਹ ਰਸਟ ਜਿਹਾ ਕਲਰ ਹੈਗਾ। ਇਹ ਆਪਣੇ ਹੈਗੇ ਤੇ ਜੀ ਹੈਂਡ ਵਰਕ ਦੇ ਸੂਟ। ਆਪਣੇ ਕਾਫੀ ਸੂਟ ਜਿਹੜੇ ਹੈਗੇ ਆਏ ਆ ਕੱਲ੍ਹ, ਤੇ ਕਾਫੀ ਸੂਟ ਅਸੀਂ ਦੇ ਵੀ ਦਿੱਤੇ। ਆਹ ਦੇਖੋ, ਇਹ ਵੀ ਦੁਪੱਟਾ ਸੀਗਾ ਜਿੱਦਾਂ ਨਾਲ, ਹਨਾ, ਪਿਓਰ ਫੁੱਲ ਚਨੂਨ ਦਾ ਦੁਪੱਟਾ ਸੀਗਾ, ਪੈਚ ਉਹਦਾ ਪ੍ਰਿੰਟ ਵਾਲਾ, ਇਹ ਉਹਨਾਂ ਨੇ ਦੁਪੱਟਾ ਦਿੱਤਾ ਸੀਗਾ ਨਾਲ। ਆ ਦੇਖੋ ਕਿੰਨਾ ਸੋਹਣਾ ਵਰਕ ਹੋਇਆ। ਦੇਖੋ, ਤੁਸੀਂ ਘੱਟ ਰੇਟ ਵਾਲਾ ਵਰਕ ਵੀ ਕਰਾ ਸਕਦੇ ਹੋ, ਹਨਾ, ਵੱਧ ਵਾਲਾ ਵੀ ਤੁਸੀਂ ਆਪਦੀ ਮਰਜ਼ੀ ਨਾਲ ਕਰਵਾ ਸਕਦੇ ਹੋ। ਜਿੰਨਾ ਕੁ ਤੁਸੀਂ, ਜਿਵੇਂ ਕਹਿੰਦੇ ਹੁੰਦੇ ਨੇ, ਜਿੰਨਾ ਕੁ ਗੁੜ ਪਾਵਾਂਗੇ ਹਨਾ, ਉਨਾ ਕੁ ਮਿੱਠਾ ਹੋਊਗਾ, ਉਹ ਹਿਸਾਬ ਨਾਲ ਕਰਵਾ ਸਕਦੇ ਹੋ ਤੁਸੀਂ। ਸਸਤਾ ਵੀ ਕਰਵਾ ਸਕਦੇ ਹੋ, ਜ਼ਰੂਰੀ ਨਹੀਂ ਕਿ ਮਹਿੰਗਾ ਹੀ ਕਰਵਾਉਣਾ। ਤੇ ਤੁਸੀਂ ਜੇ ਥੋੜ੍ਹੀ ਕਢਾਈ ਲੈਣਾ ਚਾਹੁੰਦੇ ਹੋ ਘੱਟ 'ਚ ਵੀ, ਬਾਕੀ ਕਿਤੋਂ ਮਰਜ਼ੀ ਪਤਾ ਕਰ ਲਿਓ ਜੀ। ਆਪਣੇ ਹਰ ਇੱਕ ਬੁਟੀਕ ਤੋਂ ਰੇਟ ਜਿਹੜੇ ਹੈਗੇ ਨੇ ਘੱਟ ਰੱਖੇ ਹੋਏ ਨੇ, ਕਿਉਂਕਿ ਜੀ ਹਰ ਇੱਕ ਦਾ ਕਰਦਾ ਪਾਉਣ ਨੂੰ। ਮੇਰੇ ਪਹਿਲਾਂ ਹੀ ਮਨ ਦੇ ਵਿੱਚ ਸੀਗਾ ਵੀ ਜਦੋਂ ਮੈਂ ਘਰੇ ਵੀ ਕੰਮ ਕਰਦੀ ਸੀ, ਧੂਰੀ ਵੀ ਆਪਾਂ ਨੇ ਬੁਟੀਕ ਕਰੇ ਹੈ, ਤੇ ਪਰਮਾਤਮਾ ਦੀ ਕਿਰਪਾ ਨਾਲ ਕੰਮ ਤਾਂ ਬਹੁਤ ਵਧੀਆ ਚੱਲਦਾ ਜੀ। ਕੋਈ ਇਹ ਨਹੀਂ ਹੈਗਾ ਵੀ ਆਪਣਾ ਕੰਮ ਘੱਟ ਚੱਲਦਾ ਜਾਂ ਆਪਾਂ ਉਹਦੇ ਕਰਕੇ ਰੇਟ ਘਟਾ ਦਈਏ। ਮੇਰੇ ਮਨ 'ਚ ਹਮੇਸ਼ਾ ਇਹ ਹੁੰਦਾ ਵੀ ਹਰ ਇੱਕ ਦਾ ਦਿਲ ਕਰਦਾ ਹੁੰਦਾ ਹੈ ਨਾ ਪਾਉਣ ਨੂੰ। ਆਪਾਂ ਵੀ ਬਹੁਤ ਮਾੜੇ ਚੰਗੇ ਹਾਲਾਤਾਂ ਦੇ ਵਿੱਚੋਂ ਨਿਕਲੇ, ਕਿਉਂਕਿ ਜ਼ਰੂਰੀ ਨਹੀਂ ਹੁੰਦਾ ਜੀ ਵੀ ਹਰ ਇੱਕ ਕੋਈ ਹੈ ਨਾ ਚੰਗੇ ਦਿਨ ਹੀ ਦੇਖਦਾ, ਮਾੜੇ ਚੰਗੇ ਦਿਨ ਹਰ ਇੱਕ ਕੋਈ ਦੇਖਦਾ। ਆਪਾਂ ਵੀ ਐਵੇਂ ਦੇ ਜਿਹੜੇ ਹੈਗੇ ਹਾਲਾਤਾਂ ਦੇ ਵਿੱਚੋਂ ਨਿਕਲੇ ਹੋਏ ਆ, ਹਨਾ। ਦਿਲ ਹਰ ਇੱਕ ਦਾ ਕਰਦਾ ਹੁੰਦਾ ਵਧੀਆ ਨੂੰ ਦੇਖ ਕੇ ਵੀ ਮੈਂ ਵੀ ਇੱਦਾਂ ਦਾ ਵਧੀਆ ਪਾਵਾਂ ਜਾਂ ਮੇਰਾ ਵੀ ਦਿਲ ਕਰਦਾ। ਅਸੀਂ ਜਿਹੜਾ ਹੈਗਾ ਹਰ ਇੱਕ ਦੀ ਭਾਵਨਾ ਨੂੰ ਸਮਝਦੇ ਹਾਂ ਜੀ, ਹਨਾ। ਜਿਵੇਂ ਮਰਜ਼ੀ, ਮਤਲਬ ਕਿ ਜਿੱਦਾਂ ਦਾ ਮਰਜ਼ੀ ਅਗਲਾ ਕਹਿੰਦਾ, ਸਸਤੇ 'ਚ ਸਸਤੇ 'ਚ ਵੀ ਸਾਰ ਦਿੰਦੇ ਹਾਂ, ਹਨਾ। ਆਪਣੇ ਕੋਲੇ ਸਾਰੇ ਤਰ੍ਹਾਂ ਦੇ ਜਿਹੜੇ ਹੈਗੇ ਹੱਲ ਹੈਗੇ ਆ, ਤੁਸੀਂ ਆ ਕੇ ਸਾਨੂੰ ਮਿਲ ਸਕਦੇ ਹੋ। ਸਸਤਾ ਮਹਿੰਗਾ ਜਿੱਦਾਂ ਦਾ ਮਰਜ਼ੀ ਕੰਮ ਕਰਵਾ ਸਕਦੇ ਹੋ। ਦੇਖੋ, ਇਹ ਜ਼ਿਆਦਾ ਮਹਿੰਗਾ ਵੀ ਹੈ ਨਹੀਂ ਗਾ ਵਰਕ, ਤੇ ਦੇਖੋ ਕਿੰਨਾ ਸੋਹਣਾ ਬਾਹਾਂ ਦਾ ਵੀ, ਚਾਹੇ ਤੁਸੀਂ ਇਹ ਬੋਟਮ ਤੇ ਕਰ ਲਓ, ਬਾਹਾਂ ਇਕੱਲੇ ਜਿੱਦਾਂ ਪਾਈਪਿੰਗ ਲਾ ਕੇ ਹਨਾ ਕਰ ਲਓ, ਤਿਆਰ ਕਰ ਲਓ। ਉਹਨਾਂ ਨੇ ਇਹ ਕਿਹਾ ਕਿ ਮੈਂ ਮੂਹਰੀ ਤੇ ਡਿਜ਼ਾਈਨ ਕਰਨਾ ਦੀਦੀ। ਮੈਂ ਕਿਹਾ ਚਲੋ ਇਹ ਮੂਹਰੀ ਤੇ ਕਰ ਦਾਂਗੇ, ਸੋਹਣਾ ਲੱਗੂਗਾ, ਨਾਲੇ ਜਿਹੜਾ ਹੈਗਾ ਉਹਨਾਂ ਦਾ ਚਾਅ ਪੂਰਾ ਹੋ ਜੂ, ਹਨਾ। ਆਪਾਂ ਨੇ ਸਿਲਾਈ ਵੀ ਕਰਕੇ ਦੇਣਾ। ਮੈਨੂੰ ਖੁਦ ਨੂੰ ਵੀ ਐਵੇਂ ਜੇ ਲੱਗਦਾ ਹੁੰਦਾ, ਮਤਲਬ ਕਿ ਜਿਵੇਂ ਮੈਂ ਕਿਸੇ ਨੂੰ ਐ ਸੁਣ ਵੀ ਨਹੀਂ ਸਕਦੀ ਹੁੰਦੀ, ਐਦਾਂ ਮੇਰੇ ਤੋਂ ਨਹੀਂ ਦੇਖਿਆ ਜਾਂਦਾ ਕੋਈ ਵੀ। ਮੈਂ ਹਰ ਇੱਕ ਦਾ ਦਿਲ ਕਰਦਾ ਹੈ ਨਾ ਵਧੀਆ ਪਾਉਣ ਨੂੰ, ਮਤਲਬ ਕਿ ਮਜਬੂਰੀਆਂ ਹਰ ਇੱਕ ਦੀਆਂ ਹੁੰਦੀਆਂ ਨੇ, ਹੈ ਨਾ ਜੀ, ਹਰ ਇੱਕ ਦੀਆਂ ਮਜਬੂਰੀਆਂ ਹੁੰਦੀਆਂ ਨੇ। ਚਲੋ ਕੋਈ ਨਾ, ਪਰਮਾਤਮਾ ਕਦੇ ਹਮੇਸ਼ਾ ਚੰਗੇ ਮਾੜੇ ਦਿਨ ਨਹੀਂ ਰਹਿੰਦੇ, ਕਦੇ ਚੰਗੇ ਵੀ ਆਉਂਦੇ ਹੁੰਦੇ ਆ। ਜੇ ਪਰਮਾਤਮਾ ਨੇ ਮਾੜੇ ਦਿੱਤੇ ਆ, ਚੰਗੇ ਵੀ ਆ ਜਾਂਦੇ ਆ। ਦੇਖੋ, ਇਹਨਾਂ ਤੇ ਸੇਮ ਵਰਕ ਕਰਵਾਇਆ ਸੀ, ਕਿਉਂਕਿ ਇਹਨਾਂ ਦੇ ਕਲਰਾਂ ਦਾ ਫਰਕ ਸੀਗਾ। ਇਹਦੇ ਵਿੱਚ ਪਿੰਕ ਟੋਨ ਸੀਗੀ ਥੋੜ੍ਹੀ ਜਿਹੀ, ਗਾਜਰੀ ਜਿਹੀ ਪਿੰਕ, ਇਹਦੇ ਵਿੱਚ ਜਿਹੜੀ ਹੈਗੀ ਪੀਚ ਸੀਗੀ। ਆ ਦੇਖੋ, ਇਹਦੇ ਵਿੱਚ ਪੀਚ ਸੀਗੀ, ਔਰੇਂਜ ਪੀਚ ਜੀ ਕਹਿ ਲਈਏ ਜਿਵੇਂ ਆਪਾਂ, ਔਰੇਂਜ ਪੀਚ ਜਿਹਾ ਸੀਗਾ। ਮਤਲਬ ਕਿ ਕਹਿਣ ਦੀ ਜ਼ਰੂਰਤ ਨਹੀਂ ਪੈਂਦੀ ਕਾਰੀਗਰਾਂ ਨੂੰ ਸਾਡੇ ਨੂੰ। ਮੈਨੂੰ ਇੰਨਾ ਕੁ ਉਹਨਾਂ 'ਤੇ ਵਿਸ਼ਵਾਸ ਹੋ ਗਿਆ, ਜਿੱਦਾਂ ਮੈਂ ਫੋਨ ਵਗੈਰਾ 'ਤੇ ਜਾਂ ਉਹਨਾਂ ਨੂੰ ਮੈਸੇਜ ਵਗੈਰਾ ਕਰਦੀ, ਸੇਮ ਕਰ ਦਿੰਦੇ ਆ। ਜਿੱਦਾਂ ਉਹਨਾਂ ਨੂੰ ਅਸੀਂ ਡਿਜ਼ਾਇਨ ਸੈਂਡ ਕਰਤਾ ਸੀਗਾ, ਮੈਂ ਕਿਹਾ ਸੀਗਾ ਜਿੱਦਾਂ ਦਾ ਹੈਗਾ ਉੱਦਾਂ ਦਾ ਕਰਿਓ ਤੇ ਤੁਸੀਂ ਆਪਦੀ ਮਰਜ਼ੀ ਨਾਲ ਕਰ ਦਿਓ। ਵਿੱਚ ਜਿਹੜੇ ਕਲਰ ਨੇ, ਆਹ ਦੇਖੋ ਜੀ, ਜਿਹੜੇ ਕਲਰ ਸੀਗੇ ਹਨਾ ਵਿੱਚ, ਉਹੀ ਆਪਾਂ ਨੇ ਵਰਕ ਕਰਾਇਆ। ਬਹੁਤ ਸੋਹਣਾ, ਤੁਸੀਂ ਫਿਨਿਸ਼ਿੰਗ ਚੈੱਕ ਕਰੋ, ਮੈਂ ਨੇੜੇ ਕੈਮਰਾ ਲਾ ਕੇ ਦੇਖੋ, ਕਢਾਈ ਤਾਂ ਹਰ ਇੱਕ ਕੋਈ ਕਰਦਾ ਹੈ ਨਾ, ਮਤਲਬ ਕਿ ਇਹ ਨਹੀਂ ਹੈਗਾ ਵੀ ਕਿਸੇ ਪਾਸਿਓਂ ਕਢਾਈ ਹਿੱਲ ਜੂ। ਦੇਖੋ, ਜੇ ਇਹ ਚੌੜੀ ਪੱਤੀ ਕਰੀ ਹੋਈ, ਇਹਦੇ ਉੱਪਰ ਦੀ ਵੀ ਟਾਂਕਾ ਲੰਘਾਇਆ ਹੋਇਆ।
ਜੇ ਹੁਣ ਆਪਾਂ ਚੌੜੀ ਪੱਤੀ ਲੈ ਲਾਂਗੇ, ਉੱਥੋਂ ਫਿਰ ਤਾਗਾ ਨਿਕਲਣ ਲੱਗ ਜਾਂਦਾ। ਹੁਣ ਜੇ ਇਹਦੀ ਵੀ ਚੌੜੀ ਪੱਤੀ ਤੇ ਵਿੱਚ ਉਹਨਾਂ ਨੇ ਦੇਖੋ ਡਬਲ ਸ਼ੇਡ ਕੀਤਾ ਹੋਇਆ, ਇਹ ਥੋੜ੍ਹਾ ਜਿਹਾ ਡਾਰਕ ਸ਼ੇਡ ਨਾਲ ਵਿੱਚ ਜਿਹੜੇ ਹੈਗੇ, ਜਿੱਦਾਂ ਮੈਂ ਜਰੀ ਕਹਿ ਕੇ ਆਈ ਸੀਗੀ, ਉਹਨਾਂ ਨੂੰ ਜਰੀ ਕਿਹਾ ਸੀਗਾ ਕਿ ਹਲਕਾ ਹਲਕਾ ਟੱਚ ਜਰੀ ਦਾ ਵੀ ਦਿਓ, ਨਾਲ ਜਰੀ ਦਾ ਵੀ ਦਿੱਤਾ ਹੋਇਆ। ਜਿੱਦਾਂ ਜਰੀ ਦੇ ਨਾਲ ਆਪਾਂ ਕਿਸੇ ਵਿਆਹ ਸ਼ਾਦੀ ਦੇ ਵਿੱਚ ਵੀ ਸੂਟ ਪਾ ਸਕਦੇ ਹੁੰਦੇ ਆ, ਹਨਾ। ਤੇ ਇਹਨਾਂ ਦੀਆਂ ਵੀ ਬਾਹਾਂ ਵਰਕ ਹੈਗੀਆਂ। ਇਹ ਪਿਓਰ ਤੇ ਹੈਗਾ ਜੀ, ਪਿਓਰ ਤੇ ਲਾਈਨਿੰਗ ਹੈਗਾ। ਤੁਸੀਂ ਇਹ ਸੂਟ ਸਾਡੇ ਕੋਲੋਂ ਖਰੀਦ ਸਕਦੇ ਹੋ। ਇਹ ਸੂਟ ਆਪਣੇ ਕੋਲੇ ਤਿਆਰ ਕਰਵਾਏ ਵੀ ਹੈਗੇ ਆ, ਤੁਸੀਂ ਸਾਡੇ ਕੋਲੋਂ ਇਹ ਸੂਟ ਖਰੀਦ ਸਕਦੇ ਹੋ ਜੀ। ਆਪਣੇ ਕੋਲੇ ਵੈਸੇ ਵੀ ਹੁੰਦੇ ਆ ਥਰੈਡ ਵਰਕ ਵਾਲੇ ਸੂਟ, ਹਨਾ, ਅਸੀਂ ਖੁਦ ਵੀ ਕਰਵਾ ਕੇ ਰੱਖਦੇ ਹਾਂ, ਜਿੱਦਾਂ ਮੈਂ ਪਹਿਲਾਂ ਵੀ ਦੱਸਿਆ, ਹਨਾ। ਤੁਸੀਂ ਸਾਡੇ ਕੋਲੋਂ ਵਰਕ ਕਰਵਾਏ ਹੋਏ ਵੀ ਲੈ ਸਕਦੇ ਹੋ। ਇਹ ਦੇਖੋ, ਇਹ ਪਿਓਰ ਜੋਰਜੱਟ ਤੇ ਹੈਗਾ ਸੂਟ, ਇਹ ਪਿਓਰ ਜੋਰਜੱਟ ਤੇ ਹੈਗਾ ਜੀ। ਇਹਦਾ ਦੁਪੱਟਾ ਵੀ ਦੇਖੋ, ਤੁਸੀਂ ਦੇਖ ਸਕਦੇ ਹੋ, ਜਿੱਦਾਂ ਕਲਰਫੁੱਲ ਦੁਪੱਟਾ ਹੈਗਾ ਉਨੇ ਹੀ ਕਲਰ ਪਾ ਕੇ ਜਿਹੜਾ ਹੈਗਾ ਸੂਟ ਤਿਆਰ ਕੀਤਾ ਗਿਆ। ਇਹ ਜਿਹੜਾ ਹੈਗਾ ਪਿਓਰ ਕੋਟਾ ਦਾ ਦੁਪੱਟਾ ਹੈਗਾ, ਆ ਦੇਖੋ। ਇਹਦਾ ਕੋਈ ਰੇਟ ਵੀ ਜ਼ਿਆਦਾ ਨਹੀਂ ਹੈਗਾ, ਤੁਸੀਂ ਸਾਡੇ ਕੋਲੋਂ ਇਹ ਸੂਟ ਖਰੀਦ ਸਕਦੇ ਹੋ ਜੀ। ਆ ਦੇਖੋ, ਇਸ ਤਰ੍ਹਾਂ ਦਾ ਦੁਪੱਟਾ ਹੈਗਾ, ਪਿਓਰ ਜੋਰਜੱਟ ਦਾ ਸੂਟ ਹੈਗਾ। ਦੇਖੋ ਇਹਦਾ ਘੇਰਾ, ਤੁਸੀਂ ਇੱਥੇ ਤੱਕ ਇਹਦਾ ਘੇਰਾ ਜਿੰਨਾ ਮਰਜ਼ੀ ਵਧਾ ਸਕਦੇ ਹੋ। ਇਹ ਆਪਾਂ ਨੇ ਜਿਹੜਾ ਜਿੱਦਾਂ ਵਿਚਾਲੇ ਜੇ ਵਰਕ ਕਰਵਾਇਆ, ਜਿਹੜਾ ਆਪਾਂ ਕਹਿ ਦਈਏ ਵਿਚਾਲੇ ਜੇ ਆ ਜਾਂਦਾ ਥੋੜ੍ਹਾ ਜਿਹਾ, ਜਿੱਦਾਂ ਆਪਾਂ ਹਨਾ ਕਲੀਆਂ ਵਗੈਰਾ ਪਾਉਣੇ ਆ, ਉਹ ਹਿਸਾਬ ਨਾਲ ਵਰਕ ਕਰਵਾਇਆ ਹੋਇਆ। ਚਾਕਾਂ 'ਤੇ ਵੀ ਵਰਕ ਆ ਜਾਊਗਾ ਅਤੇ ਘੇਰੇ 'ਤੇ ਵੀ ਆ ਜਾਊ। ਨਾਲ ਜਿਹੜਾ ਹੈਗਾ ਬਾਜੂ ਵਰਕ ਵੀ ਹੈਗਾ ਜੀ। ਆਹ ਦੇਖੋ, ਪਿਓਰ ਜੋਰਜੱਟ ਦਾ ਸੂਟ ਹੈਗਾ, ਪਿਓਰ ਜੋਰਜੱਟ ਦਾ ਸੂਟ ਹੈਗਾ। ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈ, ਕਲਰ ਵੀ ਦੇਖੋ ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ। ਇਹ ਦੁਪੱਟੇ ਦੇ ਨਾਲ ਬਹੁਤ ਜ਼ਿਆਦਾ ਸੋਹਣਾ ਸੂਟ ਜਿਹੜਾ ਹੈਗਾ ਬਣ ਕੇ ਤਿਆਰ ਹੋਇਆ। ਹੋਰ ਵੀ ਕਾਫੀ ਸੂਟ ਆਏ ਆ ਜਿਹੜੇ ਹਨਾ ਤਿਆਰ ਹੋਏ ਹੋਏ ਆ ਤੇ ਆਪਣੇ ਬੁਟੀਕ 'ਤੇ ਪਏ ਆ। ਜਿੰਨੇ ਕੁ ਸੂਟ ਇਹ ਘਰੇ ਆਏ ਸੀਗੇ, ਉੱਥੇ ਬਿਲਕੁਲ ਕੋਈ ਟਾਈਮ ਨਹੀਂ ਮਿਲਦਾ ਜੀ ਵੀਡੀਓ ਵਗੈਰਾ ਬਣਾਉਣ ਦਾ। ਬੁਟੀਕ 'ਤੇ ਵੈਸੇ ਹੀ ਬਹੁਤ ਜ਼ਿਆਦਾ ਬਿਜੀ ਹੋ ਜਾਂਦੇ ਆ, ਕਦੇ ਕੋਈ ਆ ਗਿਆ, ਕੋਈ ਆ ਗਿਆ, ਹਨਾ। ਜਿੰਨੇ ਕੁ ਸੂਟ ਮੇਰੇ ਕੋਲੇ ਇਹ ਕੱਲ੍ਹ ਫੜ ਕੇ ਲਿਆਂਦੇ ਸੀਗੇ ਅਸੀਂ, ਇਹ ਅੱਜ ਇਹ ਵੀ ਬੁਟੀਕ 'ਤੇ ਹੀ ਚਲੇ ਜਾਣਗੇ, ਫਿਰ ਸਿਲਾਈ ਵਗੈਰਾ ਹੋਣਗੇ, ਹਨਾ। ਤੇ ਤਾਂ ਕਰਕੇ ਮੈਂ ਕਿਹਾ ਚਲੋ ਆਪਾਂ ਘਰੇ ਸੀਗੇ, ਕਿਉਂਕਿ ਤੁਹਾਨੂੰ ਵੀ ਤਾਂ ਕਰਕੇ ਆਪਾਂ ਨੇ ਵੀ ਦਿਖਾ ਤੇ ਕਿਸੇ ਨੇ ਕੋਈ ਕੰਮ ਕਰਵਾਉਣਾ ਹੁੰਦਾ ਹੈ ਨਾ, ਅਗਲੇ ਨੂੰ ਪਤਾ ਲੱਗ ਜਾਂਦਾ। ਚੈੱਕ ਤੁਹਾਨੂੰ ਤਾਂ ਕਰਕੇ ਚੈੱਕ ਕਰਵਾਇਆ ਵੀ ਸਾਡਾ ਕਿੱਦਾਂ ਦਾ ਵਰਕ ਹੁੰਦਾ ਆ, ਹਨਾ, ਕਿੱਦਾਂ ਦੀ ਡਿਜ਼ਾਇਨਿੰਗ ਹੁੰਦੀ ਹੈ। ਆਹ ਦੇਖੋ, ਜਦੋਂ ਆਪਾਂ ਇਹਦੇ ਨਾਲ ਦੀ ਇਹ 'ਤੇ ਲੈਸੇਜ ਲਾਵਾਂਗੇ ਜਾਂ ਮਲਟੀ ਲਾਵਾਂਗੇ ਲੈਸੇਜ ਦੁਪੱਟੇ 'ਤੇ, ਹਨਾ, ਸੂਟ ਤਿਆਰ ਹੋਏ ਹੋਏ ਸੋਹਣੇ ਲੱਗਦੇ ਨੇ, ਫਿਰ ਇਹਨੇ ਬਹੁਤ ਜ਼ਿਆਦਾ ਸੋਹਣਾ ਲੱਗਣਾ ਹੈਗਾ ਸੂਟ ਨੇ। ਤੁਸੀਂ ਕਿਵੇਂ ਦਾ ਵੀ ਜਿਹੜਾ ਹੈਗਾ ਵਰਕ ਕਰਵਾਉਣਾ ਚਾਹੁੰਦੇ ਹੋ ਜਾਂ ਸਾਡੇ ਤੋਂ ਕੋਈ ਕੱਪੜਾ ਵਰਕ ਕਰਵਾ ਕੇ ਔਨਲਾਈਨ ਖਰੀਦਣਾ ਚਾਹੁੰਦੇ ਹੋ ਜੀ, ਆਪਣਾ ਔਨਲਾਈਨ ਕੰਮ ਵੀ ਹੈਗਾ। ਤੁਸੀਂ ਸਾਡੇ ਤੋਂ ਸਟਿਚ ਵੀ ਕਰਵਾ ਸਕਦੇ ਹੋ, ਹਨਾ, ਜਾਂ ਇਕੱਲਾ ਵਰਕ ਵੀ ਕਰਵਾ ਸਕਦੇ ਹੋ। ਤੁਸੀਂ ਜਿੱਥੇ ਮਰਜ਼ੀ ਬੈਠੇ ਸਾਡੇ ਤੋਂ ਕੱਪੜਾ ਮੰਗਵਾ ਸਕਦੇ ਹੋ।
ਤੇ ਆਪਣਾ ਆਨਲਾਈਨ ਕੰਮ ਹੈਗਾ ਆ, ਤੁਹਾਡਾ ਘਰੇ ਕੱਪੜਾ ਪਹੁੰਚ ਜੂਗਾ। ਤੁਸੀਂ ਸਾਨੂੰ ਇੱਕ ਵਾਰੀ ਜਿਹੜਾ ਹੈਗਾ ਗੱਲ ਵਗੈਰਾ ਕਰ ਸਕਦੇ ਹੋ, ਜਿਹੜਾ ਮਰਜ਼ੀ ਵਰਕ, ਜਿਹੜੇ ਮਰਜ਼ੀ ਕਲਰ ਦੇ ਉੱਪਰ ਤੁਸੀਂ ਕਰਵਾ ਸਕਦੇ ਹੋ ਜੀ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਆਪਣਾ ਐਡਰੈਸ ਹੈਗਾ ਜੀ Kaur Sandhu boutique and beauty salon Dhuri, Dasmesh Nagar ਦੇ ਬਿਲਕੁਲ ਸਾਹਮਣੇ, ਦਸ਼ਮੇਸ਼ ਨਗਰ ਦਾ ਗੇਟ ਜਿਹਾ ਬਣਿਆ ਹੋਇਆ, ਗੁਰਦੁਆਰਾ ਕਲਗੀਧਰ ਸਾਹਿਬ ਦਸ਼ਮੇਸ਼ ਨਗਰ, ਉਹਦੇ ਬਿਲਕੁਲ ਆਪੋਜੀਟ ਜਿਹੜਾ ਹੈਗਾ ਗਲੀ ਦੇ ਵਿੱਚ ਆਪਣਾ ਬੁਟੀਕ ਹੈਗਾ ਆ ਤੇ ਬਰਨਾਲਾ ਰੋਡ ਦੇ ਉੱਪਰ ਹੈ, ਕੱਕੜਵਾਲ ਚੌਂਕ ਦੇ। ਜਦੋਂ ਮਰਜ਼ੀ ਤੁਸੀਂ ਸਾਨੂੰ ਕਾਲ ਵਗੈਰਾ ਕਰ ਸਕਦੇ ਹੋ, ਹਨਾ, ਆ ਸਕਦੇ ਹੋ ਸਾਡੇ ਕੋਲੇ। ਤੇ ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ ਜੈ ਕਿਸਾਨ, ਸਦਾ ਖੁਸ਼ ਰਹੋ।